ਸ਼ੰਭੂ ਤੇ ਖਨੌਰੀ ਬਾਰਡਰ ਤੋਂ ਬਾਅਦ ਜੋ ਉੱਥੇ ਹੋਇਆ ਕਿਸਾਨਾਂ ਦੇ ਨਾਲ, ਉਸ ਤੋਂ ਬਾਅਦ ਪਿੰਡਾਂ ਵਿੱਚ ਵੱਡੇ ਪੱਧਰ ਤੇ ਰੋਸ ਪਾਇਆ ਜਾ ਰਿਹਾ ਤੇ ਹਰ ਇੱਕ ਪਿੰਡ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦੇ ਪੁਤਲੇ ਫੂਕਣੇ ਜਿਹੜੇ ਆ ਉਹ ਸ਼ੁਰੂ ਕਰ ਦਿੱਤੇ ਗਏ ਨੇ। ਅੱਜ ਹਲਕਾ ਖੇਮਕਰਨ ਦੇ ਪਿੰਡ ਘੁਰਕਵਿੰਡ ਦੇ ਵਿੱਚ ਖੜੇ ਆ, ਜਿੱਥੇ ਭਗਵੰਤ ਮਾਨ ਅਤੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਦਾ ਪੁਤਲਾ ਫੂਕਿਆ ਗਿਆ। ਵੱਡੇ ਪੱਧਰ ਤੇ ਕਿਸਾਨ ਆਗੂ ਤੇ ਬੀਬੀਆਂ ਮੌਜੂਦ ਆ, ਗੱਲਬਾਤ ਕਰਦੇ ਆ। ਪ੍ਰਧਾਨ ਜੀ, ਕੀ ਕਹਿਣਾ ਤੁਹਾਡਾ ਜਿਹੜਾ, ਕਿੱਦਾਂ ਦੇਖਦੇ ਜੀ?
ਵੇਖੋ ਜੀ, ਸ਼ਾਂਤਮਈ ਕਿਸਾਨ ਪਿਛਲੇ 13 ਮਹੀਨੇ ਤੋਂ ਬੈਠੇ ਸੀ ਤੇ ਰਾਹ ਜਿਹੜਾ ਕਿਸਾਨ ਤੇ ਪਾਸੇ ਹੋ ਕੇ ਬੈਠੇ ਸੀ, ਪਰ ਰਾਹ ਜਿਹੜਾ ਹਰਿਆਣੇ ਦੀ ਸਰਕਾਰ ਆ, ਉਹਨੇ ਬੜੇ ਬੜੀਆਂ ਕੰਧਾਂ, ਬੜੇ ਬੜੇ ਕਿੱਲ ਗੱਡ ਕੇ ਅੱਗੇ ਆਪਣੀਆਂ ਫੋਰਸਾਂ ਲਾ ਰੱਖੀਆਂ ਸੀ। ਪਰ ਇਹ ਸਰਕਾਰ ਨੂੰ ਪਤਾ ਨਹੀਂ ਕੀ ਇਹਨੇ ਵੇਖਿਆ ਵਾ। ਇੱਕ ਬੰਨੇ ਤੇ ਸਾਡੀਆਂ ਮੀਟਿੰਗਾਂ ਕਰ ਰਹੇ ਆ, ਨਾਲ ਇਹਨਾਂ ਦੇ ਤਿੰਨ ਜਿਹੜੇ ਮੰਤਰੀ ਆ, ਉਹ ਨਾਲ ਬੈਠੇ ਹੋਏ ਆ ਤੇ ਮੀਟਿੰਗ ਵੀ ਬੜੀ ਸ਼ਾਂਤ ਮਾਹੌਲ ਦੇ ਨਾਲ ਹੋਈ ਆ ਤੇ ਉਹਨੇ ਮੰਨਿਆ ਵਾ ਸੈਂਟਰ ਸਰਕਾਰ ਨੇ ਵੀ ਐਮਐਸਪੀ ਜਿਹੜਾ ਕਾਨੂੰਨ ਵਾ ਬਣਾਉਣਾ ਚਾਹੀਦਾ ਵਾ, ਪਰ ਇਹ ਤੁਸੀਂ ਵੀ ਸਾਨੂੰ ਨਾਲ ਸਾਥ ਦਿਓ ਤੇ ਅਸੀਂ ਵੀ ਕਰਦੇ ਆਂ। ਅਗਲੀ ਮੀਟਿੰਗ ਦੇ ਵਿੱਚ ਇਹਦਾ ਸ਼ਾਇਦ ਹੱਲ ਹੋ ਜੇ, ਕਿਉਂਕਿ ਪਹਿਲੋਂ ਛੇ ਮੀਟਿੰਗਾਂ ਹੋ ਚੁੱਕੀਆਂ, ਸੱਤਵੇਂ ਗੇੜ ਦੀ ਮੀਟਿੰਗ ਹੋਈ ਸੀ। ਪਰ ਇਹ ਸਰਕਾਰ ਨੂੰ ਪਤਾ ਨਹੀਂ ਕੀ ਢਿੱਡ ਪੀੜ ਹੋਈ ਆ ਜਾਂ ਇਹਨੂੰ ਕੋਈ ਬਹੁਤ ਕਿਸਾਨ ਜਿਹੜੇ ਚੰਗੇ ਨਹੀਂ ਲੱਗੇ। ਜਿਉਂ ਹੀ ਕਿਸਾਨ ਸਾਡੇ ਉੱਥੇ ਮੀਟਿੰਗ ਕਰਕੇ ਆਏ ਤੇ ਜਿਉਂ ਪੰਜਾਬ ਦੀ ਹੱਦ 'ਚ ਆਏ ਆ ਤੇ ਇਹਨਾਂ ਸਾਡੇ ਜਿਹੜੇ ਆਗੂ ਸੀ, ਉਹ ਜਿਹੜੇ ਵੀ ਉੱਥੇ ਮੀਟਿੰਗ 'ਚ ਗਏ ਸੀ, ਸਾਰੇ ਜਥੇਬੰਦੀਆਂ, ਉਹ ਗ੍ਰਿਫਤਾਰ ਕਰ ਲਏ। ਤੇ ਇੱਧਰ ਪੰਜਾਬ 'ਚ ਭਗਵੰਤ ਮਾਨ ਨੇ ਸਾਡੇ ਜਿੰਨੇ ਆਗੂ ਹਰ ਪਿੰਡ ਦੇ ਵਿੱਚ ਧਾੜੀਆਂ ਧਾੜਾਂ ਪੁਲਿਸ ਘੱਲ ਕੇ ਸਾਡੇ ਆਗੂਆਂ ਦੇ ਘਰ ਘੇਰੇ, ਸਾਡੇ ਆਗੂਆਂ ਨੂੰ ਗ੍ਰਿਫਤਾਰ ਕਰਨ ਲੱਗ ਪਏ। ਤੇ ਇਹੋ ਤਰਕ ਇਹਨਾਂ ਅੱਤਵਾਦਾਂ ਨੂੰ ਕੀਤਾ ਵੀ ਸਾਡੇ ਜਿਹੜੇ ਉੱਥੇ ਤਿਲ ਫੁੱਲ ਦੇ ਨਾਲ ਲੋਕਾਂ ਦੇ ਰੈਣ ਬਸੇਰੇ ਬਣਾਏ ਸੀ, ਉੱਥੇ ਅਸੀਂ ਆਪਣੀ ਸਟੇਜ ਬਣਾਈ ਸੀ, ਜਿਹੜੀ ਕਿ ਇਹਨਾਂ ਲੋਕਾਂ ਵਿਚਾਰੇ ਜਿਹੜੇ ਖੜੇ ਆ, ਇਹਨਾਂ ਤੋਂ 10-10 ਰੁਪਏ ਲੈ ਕੇ ਤੇ ਉੱਥੇ ਸਾਰਾ ਕੁਝ ਕੀਤਾ ਸੀ, ਪਰ ਉਹ ਜੇਸੀਬੀ ਦੇ ਨਾਲ ਉਹਨਾਂ ਬਿਲਕੁਲ ਤਹਿਸ ਨਹਿਸ ਕਰਤਾ। ਪਰ ਇਦਾਂ ਨਹੀਂ ਚਾਹੀਦਾ। ਚਾਹੀਦਾ ਇਹ ਸਾਨੂੰ ਦੱਸ ਦਿੰਦੇ ਵੀ ਭਾਈ ਇਹ ਆਪਣਾ ਸਮਾਨ ਪਾਸੇ ਕਰ ਲਓ, ਕੋਈ ਟਾਈਮ ਦੇ ਦਿੰਦੇ। ਪਰ ਐਦਾਂ ਤੇ ਪਾਕਿਸਤਾਨ ਨੇ ਵੀ ਕਦੀ ਨਹੀਂ ਕੀਤਾ। ਹਮਲਾ ਕਰਨ ਲੱਗਿਆਂ ਵੀ ਟਾਈਮ ਲੱਗਦਾ ਵੀ ਲੱਗੇ ਜੇ ਕਰਨ, ਤੁਸੀਂ ਸੰਭਾਲ ਲਓ। ਪਰ ਜੋ ਇਹੋ ਜਿਹੀਆਂ ਹਰਕਤਾਂ ਕੀਤੀਆਂ, ਉਹਦੇ ਵਿਰੋਧ 'ਚ ਅੱਜ ਪੂਰੇ ਪੰਜਾਬ ਦੇ ਵਿੱਚ ਹਰ ਪਿੰਡ ਪਿੰਡ ਇਹਦਾ ਪੁਤਲਾ ਫੂਕ ਰਹੇ ਆ। ਅੱਜ ਸਾਡੀ ਮੀਟਿੰਗ ਆ ਜਿਹੜੀ ਦੋ ਫੋਰਮਾਂ ਦੀ, ਉਹ ਚੱਲ ਰਹੀ ਆ। ਉਦੋਂ ਬਾਅਦ ਅਗਲਾ ਐਕਸ਼ਨ ਜਿਹੜਾ ਵੀ ਆਊਗਾ, ਜੋ ਵੀ ਆਊਗਾ। ਤੁਸੀਂ ਵੇਖ ਰਹੇ ਆ ਪਿੰਡਾਂ ਦੇ ਲੋਕ ਕਿੱਦਾਂ ਖੜੇ ਆ, ਬੀਬੀਆਂ ਸਾਡੀਆਂ ਸਤਿਕਾਰਯੋਗ ਮਾਤਾਵਾਂ, ਭੈਣਾਂ, ਬੱਚੇ ਆਏ ਆ। ਜੋ ਵੀ ਇਹ ਆਰਡਰ ਉਡੀਕ ਰਹੇ ਆ, ਇਹ ਆਂਹਦੇ ਪ੍ਰਧਾਨ ਜੀ ਛੇਤੀ ਕਰੋ, ਕਰਨਾ ਕੀ ਆ? ਆਉਣ ਵਾਲੇ ਸਮੇਂ ਨੂੰ ਉਡੀਕਣ ਡਏ ਆ ਵੀ ਇਹ ਜੋ ਇਹਨੇ ਹੋਇਆ ਬਰਦਾਸ਼ਤ ਨਹੀਂ ਹੈ, ਬਰਦਾਸ਼ਤ ਤੋਂ ਬਾਹਰ ਵਾ ਤੇ ਬਿਲਕੁਲ ਉਹਦੇ ਨਾਲ ਲੜਾਂਗੇ ਤੇ ਇਹਨੂੰ ਆਉਣ ਵਾਲੇ ਸਮੇਂ 'ਚ ਇਹਦਾ ਬੀਨਾਸ ਵੀ ਇਹ ਲੋਕ ਕਰਨਗੇ, ਜਿਵੇਂ ਅੱਗੇ ਕਰਦੇ ਆਏ ਆ, ਕਿਉਂਕਿ ਲੋਕ ਰਾਜ 'ਚ ਲੋਕ ਵੱਡੇ ਹੁੰਦੇ ਆ, ਲੋਕ ਹੀ ਤਖਤ ਤੇ ਬਹਾਉਂਦੇ ਆ ਤੇ ਲੋਕ ਹੀ ਸੁੱਟਦੇ ਆ। ਤੇ ਇਹ ਜਿਹੜਾ ਖਮਿਆਜਾ ਵਾ, ਇਹਨੇ ਪੈਰ ਤੇ ਆਪ ਕੁਹਾੜੀ ਮਾਰੀ ਆ ਤੇ ਆਉਣ ਵਾਲਾ ਸਮਾਂ ਦੱਸ ਦੂਗਾ। ਪਿੰਡਾਂ ਦੇ ਵਿੱਚ ਜਦੋਂ ਇਹਨਾਂ ਨੂੰ ਵੜਨ ਨਾ ਦਿੱਤਾ, ਇੱਥੇ ਤਸਵੀਰਾਂ ਹੀ ਲਾਈਆਂ ਅੱਡਿਆਂ ਤੇ ਵੀ ਆ ਜੋ ਸਾਡੇ ਨਾਲ ਸਾਡੇ ਬਜ਼ੁਰਗਾਂ ਦੀਆਂ ਖਿੱਚ ਧੂਹ ਕਰ ਰਹੇ ਆ, ਪੱਗਾਂ ਲਾਹ ਰਹੇ ਆ, ਸਾਡੇ ਜੇਸੀਬੀ ਨਾਲ ਕਿੱਦਾਂ ਢਾਹ ਰਹੇ ਆ ਘਰ, ਉਹ ਸਾਰੀਆਂ ਤਸਵੀਰਾਂ ਇੱਥੇ ਲਾਵਾਂਗੇ ਤੇ ਉੱਤੇ ਲਿਖ ਕੇ ਲਾਵਾਂਗੇ ਵੀ ਆਮ ਆਦਮੀ ਪਾਰਟੀ ਇਸ ਪਿੰਡ ਦੇ ਵਿੱਚ ਬਿਲਕੁਲ ਨਾ ਵੜੇ ਤੇ ਨਾ ਵੜਨ ਦੇਵਾਂਗੇ, ਘੇਰਾਂਗੇ ਔਰ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ।